Himachal ਦੇ ਕੁੱਲੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਿਮਾਚਲ ਦੇ ਕੁੱਲੂ 'ਚ ਭਿਆਨਕ ਬੱਸ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਪੰਜ ਸੌ ਮੀਟਰ ਡੂੰਘੀ ਖੱਡ 'ਚ ਬੱਸ ਡਿੱਗੀ ਹੈ। ਸਵਾਰੀਆਂ ਨਾਲ ਭਰੀ ਬੱਸ ਪੰਜ ਸੌ ਮੀਟਰ ਡੂੰਘੀ ਖੱਡ 'ਚ ਡਿੱਗਣ ਦੀ ਖਬਰ ਸਾਹਮਣੇ ਆਈ। ਤੁਹਾਨੂੰ ਦੱਸ ਦਈਏ ਕਿ ਬੱਸ 'ਚ ਵੀਹ ਤੋਂ ਪੱਚੀ ਸਵਾਰੀਆਂ ਬੈਠੀਆਂ ਸਨ ਅਤੇ ਹਾਦਸੇ 'ਚ ਕਈ ਲੋਕਾਂ ਦੀ ਮੌਤ ਦਾ ਖਾਦਸਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜ ਸੌ ਮੀਟਰ ਡੂੰਘੀ ਖੱਡ 'ਚ ਬੱਸ ਡਿੱਗੀ ਹੈ। ਹਿਮਾਚਲ ਦੇ ਕੁੱਲੂ ਤੋਂ ਜਿਹੜੀ ਕਿ ਖਬਰ ਸਾਹਮਣੇ ਆ ਰਹੀ ਹੈ, ਇਹ ਪੇਂਡੂ ਇਲਾਕਿਆਂ ਤੋਂ ਕਿਸੇ ਸ਼ਹਿਰ ਵੱਲ ਬੱਸ ਜਾ ਰਹੀ ਸੀ। ਹਾਲਾਂਕਿ ਇਸ ਦੌਰਾਨ ਕਿੰਨੇ ਲੋਕਾਂ ਦੀ ਮੌਤ ਹੋਈ ਹੈ ਜਾਂ ਕਿੰਨੇ ਲੋਕ ਜ਼ਖਮੀ ਹੋਏ, ਇਸ ਬਾਰੇ ਕੋਈ ਵੀ ਸਥਿਤੀ ਸਾਫ਼ ਨਹੀਂ ਹੈ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਅਤੇ ਪੁਲਿਸ ਵੱਲੋਂ ਰੈਸਕਿਊ ਕੀਤਾ ਜਾ ਰਿਹਾ, ਜਿਹੜੇ ਕੀ ਹੈ ਮ੍ਰਿਤਕਾਂ ਅਤੇ ਹੋਰ ਸਵਾਰੀਆਂ ਨੂੰ ਖੱਡ ਚੋਂ ਬਾਹਰ ਕੱਢਣ ਦੀ ਜਿਹੜੀ ਕੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹਿਮਾਚਲ ਦੇ ਕੁੱਲੂ 'ਚ ਇਹ ਵੱਡਾ ਹਾਦਸਾ ਵਾਪਰਿਆ ਹੈ। ਸਵਾਰੀ ਨਾਲ ਭਰੀ ਬੱਸ ਜਿਹੜੀ ਕਿ ਖੱਡ 'ਚ ਡਿੱਗੀ ਹੈ। ਪੰਜ ਸੌ ਮੀਟਰ ਡੂੰਘੀ ਖੱਡ 'ਚ ਬੱਸ ਡਿੱਗੀ ਹੈ। ਬੱਸ 'ਚ ਵੀਹ ਤੋਂ ਪੱਚੀ ਸਵਾਰੀਆਂ ਬੈਠੀਆਂ ਸਨ। ਤੁਹਾਨੂੰ ਦੱਸ ਦਈਏ ਕਿ ਇਹ ਰੂਟੀਨ 'ਚ ਬੱਸ ਰੋਜ਼ ਹਰ ਰੋਜ਼ ਹੀ ਜਾਂਦੀ ਸੀ ਆਪਣੀ ਰੂਟੀਨ 'ਚ, ਤੇ ਅੱਜ ਵੀ ਰੂਟੀਨ ਅਨੁਸਾਰ ਬੱਸ ਜਾ ਰਹੀ ਸੀ। ਪੇਂਡੂ ਇਲਾਕਿਆਂ ਤੋਂ ਸਵਾਰੀਆਂ ਚੁੱਕ ਕੇ ਇਹ ਕਿਸੇ ਸ਼ਹਿਰ ਵੱਲ ਜਾਂਦੀ ਹੈ ਬੱਸ, ਤੇ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਇਹ ਜਾ ਰਹੀ ਸੀ ਤੇ ਪਤਾ ਨਹੀਂ ਕਿ ਸਪੀਡ ਤੇਜ਼ ਸੀ ਜਾਂ ਕਿਸ ਕਾਰਨ ਕਾਰਨ ਇਹ ਬੱਸ ਖੱਡ ਵਿੱਚ ਡਿੱਗ ਗਈ, ਜਿਸ ਕਾਰਨ ਵੀਹ ਤੋਂ ਪੱਚੀ ਸਵਾਰੀਆਂ ਦੀ ਜਿਹੜੀ ਕਿ ਜਾਨ ਹੈ ਉਹ ਖਤਰੇ 'ਚ ਹੈ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ 'ਚ ਕਈ ਲੋਕਾਂ ਦੀ ਮੌਤ ਦਾ ਖਦਸ਼ਾ ਹੈ। ਮੌਕੇ ਤੇ ਪੁਲਿਸ ਅਧਿਕਾਰੀਆਂ ਅਤੇ ਸਥਾਨਕ ਲੋਕਾਂ ਵੱਲੋਂ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਮ੍ਰਿਤਕਾਂ ਨੂੰ ਅਤੇ ਹੋਰ ਸਵਾਰੀਆਂ ਨੂੰ ਖੱਡ ਚੋਂ ਬਾਹਰ ਕੱਢਣ ਦੀ। Bureau report, Chardikla Time T V.